ਅਸੀਂ ਸਿਰਫ ਦੋ ਭੈਣਾਂ ਤੇ ਇੱਕ ਸਾਡਾ ਵੀਰ ਸੀ ਆਡੇ ਨਾਲ ਇਹਦੀ ਕੋਈ ਵਰਤੋਂ ਨਹੀਂ ਉਦੋਂ ਤੋਂ ਹੀ ਜਦ ਅਸੀਂ ਇਹਨੂੰ ਵੀਰ ਮੇਰ ਦਾ ਸਾਨੂੰ ਇਹ ਆਖਿਆ ਸੀ ਹੁਣ ਇਹ ਆਸਟ੍ਰੇਲੀਆ ਤੋਂ ਆਈ ਆ ਉਹਨਾਂ ਦੀ ਵਾਈਫ ਵਾਈਫ ਸਫਾਮਕੌਰ ਅੱਛਾ ਜੀ ਪਵਨਜੀਤ ਕੌਰ ਕੁੜੀ ਹੂੰ ਤੁਮੇ ਜਣੀਆਂ ਆਈਆਂ ਵਾ ਲਾਲ ਮੁੰਡਾ ਵੀ ਆ ਮੁੰਡਾ ਇੱਥੇ ਸੀ ਹੂੰ ਲੁਧਿਆਣੇ ਤੋਂ ਉਹਦੀ ਭੈਣ ਆਈ ਨਾਲ ਇਹਨਾਂ ਨੇ ਚੋਂ ਪੰਜਾਂ ਜਣਿਆਂ ਨੇ ਇਹ ਸਦਨ ਕੀ ਹੋਇਆ ਜੀ 21 ਤਰੀਕ ਨੂੰ ਇਹ ਗੱਲ ਹੋਈ ਆ ਜੀ ਰਸਤਾ ਸੋਟ ਮਾਰੀ ਕਿੰਨੂ ਹੋਈ ਆ ਜੀ ਭਾਈ ਰਾਤ ਜਦੋਂ ਆਏ ਆ ਜੀ ਉਸੇ ਵੇਲੇ ਉਹ ਤੋਂ ਨਿਕਲ ਗਿਆ ਵਾ ਜਦੋਂ ਇਹਦਾ ਕੁੱਟਿਆ ਮਾਰਿਆ ਕੱਲ ਇਹ ਪਰਚਾ ਕਰਾਇਆ ਗਮਸ਼ਦਾ ਦਾ ਉਹਨਾਂ ਨੇ ਰਾਤ ਤੱਕ ਸਾਡਾ ਕੁਝ ਨਹੀਂ ਕੀਤਾ ਮੁੰਡੇ ਨੂੰ ਫੜਦੇ ਮੁੰਡਾ ਭਾਰ ਹੋ ਗਿਆ ਮਾਂ ਉਹਦੀ ਮਾਂ ਨੂੰ ਤੇ ਉਹਦੀ ਭੈਣ ਨੂੰ ਫੜ ਕੇ ਲਿਆਏ ਵਾਸੀ ਨੂੰ ਉਹਨਾਂ ਨੂੰ ਇਹਨਾਂ ਪਤਨ ਕਿਹਦਾ ਫੋਨ ਆਇਆ ਰਾਤ ਛੱਡਤਾ ਸਾਨੂੰ ਸਾਕੇ ਹੋਇਆ ਇਹਨਾਂ ਨੇ ਕਤਰ ਕੀਤਾ ਵੀਰ ਸਾਡੇ ਦਾ ਅਸੀਂ ਜੇ ਜਾਂ ਸਾਡਾ ਵੀਰ ਖੜਾ ਕਰ ਦਿਆ ਨਾ ਨਹੀਂ ਤੇ ਇਹਨਾਂ ਨੂੰ फांसी ਚਾਹੀਦੀ ਆ ਜਿਤੋਂ ਤੱਕ ਸਾਨੂੰ ਮਹਿਸੂਸ ਹੋ ਰਿਹਾ ਹੈ ਪਰਿਵਾਰ ਨੇ ਵੀ ਦੱਸਿਆ ਹੈ ਤੇ ਉਹਦੀ ਜਿਹੜੀ ਘਰ ਵਾਲੀ ਆ ਤੇ ਉਹਦੀ ਜਿਹੜੀ ਸਾਲੀ ਆ ਜਿੰਨੇ ਪਰਿਵਾਰ ਦੇ ਜੀ ਨੇ ਸਾਨੂੰ ਖਸਾ ਹੈ ਕਿ ਉਹਨਾਂ ਨੇ ਕੁਝ ਉਹਨੂੰ ਜੀਲਾ ਕਰ ਦਿੱਤਾ ਹੈ ਸਕੂਟਰ ਮਿਲਣ ਦਾ ਕਾਰਨ ਹੀ ਜਿਹੜਾ ਨਹਿਰ ਦੇ ਕੰਢੇ ਤੇ ਆ ਇਹ ਇਹੋ ਹੀ ਕਾਰਨ ਆ ਇਹ ਉਹਨਾਂ ਨੇ ਇਹ ਸਾਰਾ ਕੁਝ ਕਾਲ ਆਪਣੇ ਆਪ ਕਰ ਦਿੱਤਾ ਹੈ ਸਾਰੇ ਅਈ ਭੋਟੇ ਡਾਕਟਰ ਜੋਨੀ ਮੀਟਵਲੋਂ ਮਾਂਜੂ ਪ੍ਰਧਾਨ ਸਾਹਿਬ ਨੇ ਸਾਡੀ ਡਿਊਟੀ ਲਈ ਹੈ ਸਾਡਾ ਬੰਦਾ ਉਹ ਸਾਡਾ ਮਲਾਜਮ ਆ ਜਿੱਧਰੋਂ ਮਰਜ਼ੀ ਸੰਭ ਦਿੱਤਾ ਜਾਵੇ ਜੇ ਇਹਨਾਂ ਨੇ ਇੱਕ ਮਾਰ ਦਿੱਤਾ ਹੈ ਤੇ ਇਹ ਸਾਨੂੰ ਦਸਰ ਪੁੱਤਰ ਪ੍ਰਸ਼ਾਸਨ ਦਸਰ ਪਿਆਹੀ ਉਹਦਾ ਵੀਰ ਮੇਰੇ ਦੇ ਸ਼ਾਦੀ ਨੂੰ 25 ਸਾਲ ਹੋ ਗਏ ਆ ਅੱਛਾ ਜੀ ਸਾਡਾ ਵੀਰ ਉਹਦਾ ਦੁਖੀ ਆ ਭੈਣਾ ਭਰਾਵਾਂ ਨੂੰ ਆਦੀ ਗੱਲ ਦੱਤੀ ਦੱਸਦਾ ਨਹੀਂ ਸੀ ਕਿ ਮੇਰੇ ਭੈਣ ਭਰਾ ਦੁਖੀ ਨਾ ਹੋਣਾ ਸਾਡਾ ਮਾਈ ਪਾਪ ਮਰ ਗਿਆ ਪਾਣਾ ਸਾਡੀਆਂ ਮਰ ਗਏ ਆਪਣਈਏ ਸਾਡੇ ਮਰ ਕੇ ਸਾਰਾ ਪਰਿਵਾਰ ਸਾਡਾ ਮਰ ਗਿਆ ਅਸੀਂ ਸਿਰਫ ਦੋ ਭੈਣਾਂ ਤੇ ਇੱਕ ਸਾਡਾ ਵੀਰ ਸੀ ਹਾੜ ਦੇ ਨਾ ਇਹਦੀ ਕੋਈ ਵਰਤੋਂ ਨਹੀਂ ਉਦੋਂ ਤੋਂ ਹੀ ਜਦ ਅਸੀਂ ਇਹਨੂੰ ਵੀਰ ਮੇਰੇ ਦਾ ਸਾਨੂੰ ਇਹ ਆਖਿਆ ਸੀ ਕਿ ਮੈਨੂੰ ਆ ਤੰਗ ਕਰਦੇ ਆ ਆਹ ਕੁਝ ਕਰਦੇ ਆ ਹੁਣ ਇਹ ਆਸਟ੍ਰੇਲੀਆ ਚੋਂ ਆਈ ਆ ਉਹਨਾਂ ਦੀ ਵਾਈਫ ਵਾਈਫ ਸਫਾਮਕੌਰ ਅੱਛਾ ਜੀ ਕਵਰਜੀਤ ਕੌਰ ਕੁੜੀ ਹੂੰ ਧੋਮੇ ਜਣੀਆਂ ਆਈਆਂ ਵਾ ਨਾਲ ਮੁੰਡਾ ਵੀ ਆ ਮੁੰਡਾ ਇੱਥੇ ਸੀ ਹੂੰ ਲੁਧਿਆਣੇ ਤੋਂ ਉਹਦੀ ਭੈਣ ਆਈ ਨਾਲ ਇਹਨਾਂ ਨੇ 45 ਜਣਿਆਂ ਨੇ ਸਾਲਾ ਔੰਕਾਰ ਸਿੰਘ ਇਹਨਾਂ ਨੇ 45 ਜਣਿਆਂ ਨੇ ਉਹਨਾਂ ਚੋਂ ਬੂਹਾ ਖੋਲਿਆ ਉਹ ਤਾਂ ਮੁੰਡੇ ਨੇ ਫੜ ਲਿਆ ਫੇ ਸਾਰਿਆਂ ਨੇ ਫੜ ਲਿਆ ਜਦੋਂ ਸਾਡਿਆਂ ਅਸੀਂ ਕੱਲ ਸਾਨੂੰ ਪਤਾ ਲੱਗਾ ਸਾਨੂੰ ਦਫ਼ਤਰੋਂ ਫੋਨ ਗਿਆ ਅਸੀਂ ਉਸੇ ਵੇਲੇ ਭਾਵੇਂ ਦੌੜ ਕੀਤੀ ਅਸੀਂ ਢਾਈ ਦੇ ਕਰੀਬ ਅਸੀਂ ਇੱਥੇ ਆ ਕੇ ਪਹੁੰਚੇ ਹਾਂ ਜਦੋਂ ਅਸੀਂ ਘਰ ਗਏ ਹਾਂ ਇਹਨਾਂ ਨੇ ਘਰ ਸਾਨੂੰ ਸਾਰੀ ਨਾ ਬੂਹਾ ਖੋਲਿਆ ਸਾਰਦਾ ਕੰਮ ਸੀ ਸਾਰੀ ਨਾ ਬੂਹਾ ਖੋਲਿਆ ਇਹ ਸਾਡੇ ਮੱਤੇ ਨਹੀਂ ਲੱਗੀ ਕੌਣ ਤੇ ਆਇਆ ਮੁੰਡਾ ਵੀ ਪਿਓ ਵਾਂਗੂ ਉਹ ਵੀ ਨਿਕਲ ਗਿਆ ਸਾਡੇ ਪ੍ਰਾਣਾ ਕੁੱਟ ਮਾਰ ਕੀਤੀ ਗਈ ਆ ਕੁੱਟ ਮਾਰ-ਬਾਰ ਕੀਤੀ ਗਈ ਆ ਕੁੱਟ ਮਾਰ ਕੀਤੀ ਤੇ ਫੋਨ ਵਗਿਆ ਹਾਂ ਉਹ ਜਦੋਂ ਮੁੰਡਾ ਆਇਆ ਸਾਨੂੰ ਆ ਤਾਂ ਵੀ ਮੁੰਡਾ ਵੀ ਉਹ ਉਹਦੀ ਮਾਸੀਆਂ ਦੀ ਵੀ ਮੁੰਡਾ ਵੀ ਨਿਕਲ ਗਿਆ ਉਹਾਂ ਤਾਂ ਮੋ ਵੀ ਨਹੀਂ ਜਾਣਾ ਕਰ ਹਾਂਗੇ ਅੰਦਰ ਸੀ ਅਸੀਂ ਅੰਦਰ ਇਸ ਕਰਕੇ ਨਹੀਂ ਵੇਖਿਆ ਭਈ ਸਾਡੇ ਮੇਰੇ ਨਾਲ ਇੱਕ ਮੇਰਾ ਬੇਟਾ ਸੀ ਇੱਕ ਆਪਣੇ ਵਾਂਸੀ ਇੱਕ ਮਰਾ ਜੋਈ ਸੀ ਵੀਰ ਸੀ ਮੇਰੇ ਪੂਹਾ ਦੇ ਪੋਤਾ ਚਾਚੇ ਦਾ ਪੁੱਤ ਆ ਮੈਂ ਆਖਾ ਵੀ ਮਾਹਬ ਯਹੀਂ ਜਿਹੜਾ ਮਸਲਾ ਹੱਲ ਕਰਨਾ ਆ ਸਾਡੇ ਤੇ ਉਲਟ ਨਾ ਪਾ ਦੇਣ ਜੀ ਅਸੀਂ ਇਹ ਇਸ ਕਰਕੇ ਅੰਦਰ ਦੀ ਪੌਣ ਪਾਸ਼ਾਨ ਨਹੀਂ ਕੀਤੀ ਮੈਨੂੰ ਵੀਰ ਮੇਰੇ ਅੰਦੇ ਸੀ ਕਿ ਤੂੰ ਅੰਦਰ ਪੌਣ ਕਰਨ ਕਰਦੀ ਮੈਂ ਖਾ ਵੀਰ ਮੇਰੇ ਆ ਜਿਹੜੇ ਮਸਲੇ ਵਾਲਾ ਆਪਾਂ ਆਏ ਆ ਉਸ ਮਸਲੇ ਵਾਲਾ ਆਪਾਂ ਹੱਲ ਕਰੀਏ ਇਹ ਸਾਡੇ ਨੂੰ ਕੀ ਹੋਇਆ ਜੀ 21 ਤਰੀਕ ਨੂੰ ਇਹ ਗੱਲ ਹੋਈ ਆ ਜੀ ਰਸਤਾ ਤੁਹਾਡਾ ਮਾਰੀ ਕਿੰਨੂ ਹੋਈ ਆ ਜੀ ਬਾਈ ਰਾਤ ਜਦੋਂ ਆਏ ਆ ਹਾਂ ਜੀ ਉਸੇ ਵੇਲੇ ਉਹ ਤੋਂ ਨਿਕਲ ਗਿਆ ਵਾ ਜਦੋਂ ਇਹਨਾਂ ਕੁੱਟਿਆ ਮਾਰਿਆ ਉਹਨੇ ਰਿਕਾਰਡਿੰਗ ਕੀਤੀ ਉਹਨੇ ਆਖਿਆ ਮੈਂ ਕਹਿਨੂੰ ਛੱਡਣਾ ਨਹੀਂ ਤੇ ਉਹਨਾਂ ਨੇ ਆਦਾ ਫੋਨ ਫੋੜਿਆ ਫੋੜਿਆ ਦਾ ਕਰ ਲਿਆ ਸਾਨੂੰ ਨਹੀਂ ਪਤਾ ਹਾਂ ਹੁਣ ਉਹ ਸਾਹਵਲਾ ਵਲੋਂ ਸਾਨੂੰ ਅਨਸਾਬ ਚਾਹੀਦਾ ਵਾ ਤੇ ਤੁਹਾਡੇ ਵੱਲੋਂ ਪੁਲਿਸ ਨੂੰ ਸ਼ਿਕਾਇਤ ਦਿੱਤੀ ਕਿ ਇਸ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ ਪੁਲਿਸ ਵੱਲੋਂ ਅਸੀਂ ਦਰਜ ਕਰਤੀ ਆ ਐਫ ਆਈ ਆਰ ਜਦ ਦਰਜ ਕਰਵਾਈ ਆ ਕੱਲ ਅਸੀਂ ਪਰਚਾ ਕਰਾਇਆ ਗੰਸ਼ਦਾ ਦਾ ਉਹਨਾਂ ਨੇ ਰਾਤ ਤੱਕ ਸਾਡਾ ਕੁਝ ਨਹੀਂ ਕੀਤਾ ਮੁੰਡੇ ਨੂੰ ਫੜਦੇ ਮੁੰਡਾ ਫਰਾਰ ਹੋ ਗਿਆ ਮਾਂ ਉਹਦੀ ਮਾਂ ਨੂੰ ਤੇ ਉਹਦੀ ਪੈਨ ਨੂੰ ਫੜ ਕੇ ਲਿਆਇਆ ਵਾਸੀ ਨੂੰ ਉਹਨਾਂ ਨੂੰ ਇਹਨਾਂ ਪਤਨ ਕਿਹਦਾ ਫੋਨ ਆਇਆ ਉਹਨਾਂ ਰਾਤ ਛੱਡਤਾ ਉਹਨਾਂ ਸਾਡਾਂ ਦਾ ਕੀ ਕੰਮ ਸੀ ਸਾਡਾ ਬੰਦਾ ਨਹੀਂ ਰੱਪਣਿਆ ਸਾਨੂੰ ਅੱਜ ਆਪਦਾ ਭਰਾ ਚਾਹੀਦਾ ਸਾਨੂੰ ਇਨਸਾਫ ਚਾਹੀਦਾ ਅੱਜ ਸਾਡਾ ਭਰਾ ਖੜਾ ਕਰਦੇ ਤੇ ਅਸੀਂ ਇੱਥੇ ਪਹੁੰਚ ਗਏ ਆ ਜਦੋਂ ਸਮਾਨ ਹੀ ਪਿਛੇ ਲੱਭਾ ਤੁਹਾਨੂੰ ਨਹਿਰ ਦੇ ਲੱਗੇ ਉੱਥੋਂ ਲੱਭਿਆ ਦਾ ਇਹਨਾਂ ਫੋਰਸ ਵਾਲਿਆਂ ਨੇ ਆਖਿਆ ਸਾਨੂੰ ਕੱਲ ਜਦੋਂ ਪਹਿਲਾਂ ਉਹਨਾਂ ਸਾਨੂੰ ਕੋਈ ਗੱਲ ਨਹੀਂ ਕਹੀ ਜਦੋਂ ਸਾਡੇ ਦਫ਼ਤਰ ਬੰਦੇ ਆਏ ਆ ਉਦੋਂ ਉਹਨਾਂ ਨੂੰ ਉਹਨਾਂ ਕਿਹਾ ਵਾ ਕਿ 5 ਵਜੇ ਕੱਲ ਐਤਵਾਰ ਉੱਥੋਂ ਸਲਾਰਮੈਂਟ ਤੋਂ ਪੋਰਟੋਂ ਮਰੀਆ ਐਕਟਰਾ ਆਵੇ 20000 ਰੁਪਈਆ ਵਾ ਵੀਰ ਮੇਰੇ ਘਟਿਆਂ ਦੇ ਤਪਾਈ ਤੇ ਆ ਗਿਆ ਕਾਗਜ਼ ਵਰਤੋਂ ਫੋਟੋ ਆ ਤੇ ਇਹਦੇ ਸਕੂਲੀ ਦਾ ਕਾਗਜ਼ ਹੁਣ ਕੀ ਸ਼ਿਕਾਇਤ ਹਨੋ ਜੀ ਸਾਨੂੰ ਸਾਕੇ ਹੋ ਇਹਨਾਂ ਨੇ ਕਤਲ ਕੀਤਾ ਵੀਰ ਸਾਡੇ ਦਾ ਅਸੀਂ ਜੇ ਜਾਂ ਸਾਡਾ ਵੀਰ ਖੜਾ ਕਰਦੇ ਨਾ ਨਹੀਂ ਤੇ ਇਹਨਾਂ ਨੂੰ ਫਾਸੀ ਚਾਹੀਦੀ ਆ ਇਨਸਾਫ ਦੀ ਮੰਗ ਕਰਦੇ ਆ ਇਨਸਾਫ ਦੀ ਮੰਗ ਕਰਦੇ ਜਿਸ ਤਰ੍ਹਾਂ ਜੇ ਸਾਡੇ ਬੱਚਾ ਵੀਰ ਮਾਰਿਆ ਸਾਡਾ ਕੱਲਾ ਕੱਲਾ ਵੀਰ ਸੀ ਸਾਡੀ ਸਮਝ ਇਹਨਾਂ ਨੂੰ ਫਾਸੀ ਚਾਹੀਦੀ ਆ ਸਾਨੂੰ ਇਨਸਾਫ ਚਾਹੀਦਾ ਵਾ ਸਾਨੂੰ ਇਹਨਾਂ ਦੀ ਨਹੀਂ ਲੋੜ ਜੇ ਸਾਡੇ 25 ਸਾਲਾਂ ਦੇ ਇਹਨਾਂ ਨੇ ਨਹੀਂ ਸਾਡੇ ਨਾਲ ਵਰਤਿਆ ਇਹਦੇ ਸਾਡੇ ਨਾਲ ਅਸੀਂ ਕਿਹਾ 4 ਸਾਲ ਲੈ ਕੇ ਕਿ ਨਹੀਂ ਆਗੇ ਅਸੀਂ ਵੀ ਉਹਦਾ ਖਾਬਦਵਾ ਲੈਣਾ ਠੀਕ ਹੈ ਮੈਂ ਬਾਹਰ ਪਟਨਾ ਸਾਹਿਬ ਗਿਆ ਸੀ ਸਾਸਾਰਾਮ ਡਿਊਟੀ ਤੇ ਮੈਨੂੰ ਕੱਲ ਮੇਰੇ ਸੁਪਰਡੈਂਟ ਸਾਹਮਣੇ ਦੱਸਿਆ ਪੀਆ ਕਟਰਾ ਵਾਪਰ ਗਈ ਆ ਤੇ ਕਰਤਾਰਸੋਂ ਨਹੀਂ ਮਿਲ ਰਿਆ ਫਿਰ ਅਸੀਂ ਸਾਰੀ ਜਾਣ ਪਛਾਣ ਕੀਤੀ ਆ ਅਸੀਂ ਜਾ ਕੇ ਵੀ ਆਏ ਆ ਉਹਨਾਂ ਦੇ ਕੁਆਟਰ ਵਿੱਚ ਵੀ ਜਾ ਕੇ ਆਏ ਆ ਜੋ ਥਾਣੇ ਆਇਆ ਮੈਂ ਥਾਣੇ ਆ ਕੇ ਸਾਰੀ ਗੱਲਬਾਤ ਕੀਤੀ ਆ ਜਿੱਥੋਂ ਤੱਕ ਸਾਨੂੰ ਮਹਿਸੂਸ ਹੋ ਰਿਹਾ ਹੈ ਪਰਿਵਾਰ ਨੇ ਵੀ ਦੱਸਿਆ ਤੇ ਉਹਦੀ ਜਿਹੜੀ ਘਰ ਵਾਲੀ ਆ ਤੇ ਉਹਦੀ ਜਿਹੜੀ ਸਾਲੀ ਆ ਜਿੰਨੇ ਪਰਿਵਾਰ ਦੇ ਜੀ ਨੇ ਸਾਨੂੰ ਖਸਾ ਹੈ ਕਿ ਉਹਨਾਂ ਨੇ ਕੁਝ ਉਹਨੂੰ ਜੀਲਾ ਕਰ ਦਿੱਤਾ ਹੈ ਸਕੂਟਰ ਮਿਲਣ ਦਾ ਕਾਰਨ ਹੀ ਜਿਹੜਾ ਨਹਿਰ ਦੇ ਕੰਡੇ ਤੇ ਆ ਇਹ ਇਹੋ ਹੀ ਕਾਰਨ ਆ ਕਿ ਉਹਨਾਂ ਨੇ ਇਹ ਸਾਰਾ ਕੁਝ ਕਾਲ ਆਪਣੇ ਆਪ ਕਰ ਦਿੱਤਾ ਹੈ ਬੰਦਾ ਕਤਲ ਹੋ ਗਿਆ ਹੈ ਜਾਂ ਬੰਦਾ ਜਿੱਥੇ ਵੀ ਆ ਉਹ ਅਸੀਂ ਉਹਦੀ ਘਰ ਦੇ ਨੂੰ ਤੇ ਹੋਰ ਵੀ ਸਾਰੇ ਉਹਦਾ ਪਰਿਵਾਰ ਦੇ ਜੀਆ ਨੂੰ ਬਿਠਾਇਆ ਹੈ ਤੇ ਪੁਲਿਸ ਨੂੰ ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਤੁਰੰਤ ਕੋਈ ਪਰਚਾ ਕਰਕੇ ਉਹਨਾਂ ਤੋਂ ਪੁੱਛਦਾ ਸ਼ੁਰੂ ਕਰਨੀ ਚਾਹੀਦੀ ਹੈ ਜੇਕਰ ਜਾਇਆ ਨਾ ਹੋਇਆ ਇਹ ਮੈਂ ਥੋੜੇ ਜਿਹੇ ਘੰਟੇ 2 ਘੰਟੇ ਚ ਮੈਂ ਅਗਲਾ ਜਿਹੜਾ ਪ੍ਰੋਗਰਾਮ ਜਿਹੜਾ ਫਿਰੋ ਮੈਨੂੰ ਲਈ ਕਿਨਾਂ ਪਵੇਗਾ ਡਾਕਟਰ ਅਸੀਂ ਗੱਲ ਕਰੀ ਅੱਜ ਥਾਣੇ ਦੇ ਵਿੱਚ ਕਿਹਦੇ ਨਾਲ ਮੁਲਾਕਾਤ ਹੋਈ ਹੈ ਕਿਹਦੇ ਨਾਲ ਗੱਲਬਾਤ ਕਰਕੇ ਬਾਹਰ ਆਏ ਐ ਐਸਐਚਓ ਸਾਹਿਬ ਹੁਣ ਆਏ ਨੇ ਉਹਨਾਂ ਦੀ ਹੰਢੀ ਕਰੇ ਸੌ ਹੋਰ ਕਿਸੇ ਅੰਗੈ ਸੀਗੇ ਇਸ ਦੇ ਵਿੱਚ ਹੁਣ ਆਏ ਨੇ ਉਹਨਾਂ ਨੇ ਗੱਲਬਾਤ ਕਰਦੇ ਆ ਲੇਕਿਨ ਅਸੀਂ ਸੀਤਾ ਸਾਹਿਬ ਨਾਲ ਗੱਲ ਕੀਤੀ ਹੈ ਪੀਪੀਐਸ ਆਈਪੀਐਸ ਅਫਸਰ ਨੇ ਉਹਨਾਂ ਨਾਲ ਅਸੀਂ ਗੱਲ ਕੀਤੀ ਆ ਉਹਨਾਂ ਨੇ ਸਾਨੂੰ ਭਰੋਸਾ ਦਵਾਇਆ ਕਿ ਜਲਦੀ ਸਾਰੀ ਕਾਰਵਾਈ ਕੀਤੀ ਜਾਊਗੀ ਪਰ ਸਾਡੀ ਹੁਣ ਸਾਰਿਆਂ ਦੀ ਬੇਨਤੀ ਹੈ ਜਿੰਨੇ ਉਹਦੇ ਪਰਿਵਾਰ ਦੇ ਜੀ ਬਲੋਤੇ ਆ ਕਰਤਾਰ ਸਿੰਘ ਸਰਪੰਚ ਸਾਹਿਬ ਪਿੰਡ ਤੋਂ ਆ ਗਏ ਨੇ ਸਾਰੇ ਅਸੀਂ ਪ੍ਰੋਟੈਸਟ ਡ ਨੇਮਾ ਜਿੱਧਰੋਂ ਮਰਜੀ ਸਾਨੂੰ ਦਿੱਤਾ ਜਾਵੇ ਜੇ ਇਹਨਾਂ ਨੇ ਇੱਕ ਮਾਰ ਦਿੱਤਾ ਹੈ ਤੇ ਇਹ ਸਾਨੂੰ ਦਸਰ ਪੁਲਿਸ ਨੂੰ ਪ੍ਰਸ਼ਾਸਨ ਦੱਸਣ ਕਿ ਅਹੀਂ ਉਹਦਾ ਕਤਲ ਕਰ ਦਿੱਤਾ ਹੈ ਅਗਲੀ ਕਾਰਵਾਈ ਜਿਹੜੀ ਹੈ ਉਹ ਪੁਲਿਸ ਪ੍ਰਸ਼ਾਸਨ ਨੂੰ ਤਗੜੇ ਹੋ ਕੇ ਕਰਨੀ ਚਾਹੀਦੀ ਹੈ ਜੇਕਰ ਇਹ ਨਾ ਹੋਇਆ ਤੇ ਅਸੀਂ ਅਗਲੀ ਆਪਣੀ ਜਿਹੜੀ ਦਫਤਰ ਸ਼ੋਨੀ ਮੇਟੀ ਵੱਲੋਂ ਅਤੇ ਇਹਦੇ ਪਰਿਵਾਰ ਵੱਲੋਂ ਜਿਹੜਾ ਅਗਲਾ ਪ੍ਰੋਗਰਾਮ ਬਹੁਤ ਜਲਦੀ 올ਿ ਕਾਂਗੇ ਠੀਕ ਹੈ ਜੀ ਕੱਲ੍ਹ ਸ਼ਾਮ ਨੂੰ ਤਲਾਹ ਮਿਲੀ ਸੀ ਇੱਕ ਕਰਤਾਰ ਸਿੰਘ ਨਾਂ ਦਾ ਆਦਮੀ ਹੈ ਜੁਗੀ ਸ਼ੋਨੀ ਕਮੇਟੀ ਦੇ ਪ੍ਰਚਾਰਕ ਉਹ تھے ਪ੍ਰਚਾਰ ਕਮੇਟੀ 'ਚ ਲੱਗੇ ਹੋਏ ਆ ਉਹਦੇ ਬਾਰੇ ਜੀ ਵੀ ਇੱਕ 2 ਦਿਨ ਤੋਂ ਘਰ ਨਹੀਂ ਪਹੁੰਚਿਆ ਉਹ ਇਸ ਬੰਦੀ ਨੂੰ ਚੁਦਗੀ ਲਿਖੀ ਗਈ ਹੈ ਉਹ ਤਲਾਸ਼ ਚ ਰਹੀ ਹੈ ਸਰ ਪਰਿਵਾਰਕ ਮੈਂਬਰ ਕਹਿੰਦੇ ਨੇ ਕਿ ਉਹ ਰਿਐਕਟਵਲੀ ਮਿਲੀ ਆ ਜੀ ਨਹਿਰ ਦੇ ਕੋਲ ਹਾਂਜੀ ਇੱਕ ਵਾਰ ਮਿਲੀ ਹੈ ਨਹਿਰ ਦੇ ਕੋਲ ਉਹਦੇ ਬਾਰੇ ਸਾਰਾ ਰਿਸਟਿਗੇਸ਼ਨ ਕਰ ਰਹੇ ਹਾਂ ਸਾਰਾ ਬਾਕੀ ਦੇਖਦੇ ਆ ਥੋਰੋਲੀ ਜੋ ਨਿਕਲੋਂਦੇ ਬੰਦਾਲ ਉਹ ਲੱਗਾ ਸੀ ਸੇ ਥਾਣੇ ਰਾਤ ਨੂੰ ਪੁਛਕਿਸ਼ ਕਰਨਾ ਮਾਤੇ ਉਹ ਸਾਰੇ ਜੋ ਵੀ ਉਹ ਨਾਲ ਸੰਬੰਧਤ ਹੈਗੇ ਸਾਰਿਆਂ ਦੀ ਪੁਛਕਿਸ਼ ਕੀਤੀ ਜਾ ਰਹੀ ਹੈ ਨਵੇਂ ਤੱਥ ਸਾਹਮਣੇ ਆਉਣਗੇ ਉਦੋਂ ਤੱਕ ਕਰ ਰਹੇ ਹਾਂ ਹੁਣ ਤੱਕ ਬੰਦੇ ਦਾ ਕੋਈ ਪਤਾ ਲੱਗਾ